ਪਰਿਵਾਰ ਜਿਹੜਾ ਹਰ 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 ਮਹੀਨੇ ਬਾਅਦ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਭੋਗ ਪਾਉਂਦਾ ਹੋਵੇ, ਜਿਨ੍ਹਾਂ ਦੇ ਘਰ ਹਰ ਵੇਲੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਗੁਰਬਾਣੀ ਚੱਲਦੀ ਹੋਵੇ, ਜਿਨ੍ਹਾਂ ਨੇ ਹਰ ਐਮ ਐਲ ਏ ਨੂੰ ਪ੍ਰੇਰ ਕੇ ਇੱਥੇ ਸੇਵਾ ਕਰਵਾਈ ਹੋਵੇ ਆਪਣੀ ਹਰ ਪੰਜਾਂ ਸਾਲਾਂ 'ਚ ਦੋ ਦੋ ਵਾਰੀ, ਤੇ ਉਹ ਬੇਅਦਬੀਆਂ ਕਰ ਸਕਦਾ? ਇਹ ਚੀਜ਼ਾਂ ਜਿਹੜੀਆਂ ਨਾ ਉਹ ਘੜੀਆਂ ਗਈਆਂ।
ਪਰ ਰਾਜ ਤੇ ਹੋਈ ਨਾ, ਰਾਜ ਦੇ ਵਿੱਚ ਬੇਅਦਬੀ ਹੋਈ ਨਾ, ਇਹਦਾ ਖਮਿਆਜਾ ਭੁਗਤਣਾ ਪਿਆ
ਹੈਂ, ਹੁਣ ਕਿੰਨੀਆਂ ਹੋਈਆਂ? ਹੁਣ ਹੁਣ ਕਿੰਨੀਆਂ ਹੋਈਆਂ? ਉਸ ਤੋਂ ਬਾਅਦ ਕਿਸੇ ਨੇ ਨਹੀਂ ਨਾ ਕੁਛ ਕਿਹਾ, ਕਿੱਥੇ ਆਓ, ਕੋਈ ਗੱਲ ਨਹੀਂ। ਇਹ ਤੋਂ ਵੱਡੀ ਕੀ ਹੋ ਸਕਦੀ? ਦਰਬਾਰ ਸਾਹਿਬ ਜਾ ਕੇ ਬੰਦਾ ਇਹ ਤੋਂ ਵੱਡੀ ਬੇਅਦਬੀ ਹੋ, ਕੋਈ ਚੋਰੀ ਕਰ ਗਿਆ ਵੱਖਰੀ ਗੱਲ ਆ।
ਬੇਅਦਬੀ ਦਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਚ ਹੁੰਦੀ।
ਇੰਨੀ ਕਿੱਥੋਂ ਕਿਹੜੀ ਏਜੰਸੀ ਨੇ ਉਹਨੂੰ ਭੇਜਿਆ ਉਹ ਮਾਨਵ ਬੰਬ ਬਣਾ ਕੇ, ਪਰ ਤੂੰ ਸਾਡਾ ਮਾਨਵ ਬੰਬ ਆ, ਉਹ ਮਾਨਵ ਬੰਬ ਹੋ ਗਿਆ ਹਨਾ।
ਬਿਲਕੁਲ।
ਉਹ ਤੇ ਐਕਸਪੋਜ਼ ਨਹੀਂ ਹੋਣ ਦਿੱਤਾ ਜੋ ਹੋਇਆ ਉੱਥੇ, ਕਿਹੜੇ ਲੋਕ ਸੀ ਜਿਨ੍ਹਾਂ ਨੇ ਉਹਦਾ ਜ਼ਬਾਨ ਬੰਦ ਕਰਤੀ ਉੱਥੇ ਜੋ ਉਹਦੇ ਨਾਲ ਹੋਇਆ। ਜੇ ਕਿਤੇ ਉਹ ਐਕਸਪੋਜ਼ ਹੋ ਜਾਂਦੀ ਚੀਜ਼ ਤੇ ਇਹ ਵੀ ਪਤਾ ਲੱਗ ਜਾਂਦਾ। ਇਸ ਕਰਕੇ ਬੇਅਦਬੀਆਂ ਉਸ ਤੋਂ ਵੱਡੀਆਂ ਬਾਅਦ 'ਚ ਹੋਈਆਂ, ਪਰ ਏਜੰਡਾ ਨਹੀਂ ਸੀ ਵੀ ਕਿਸੇ ਨੂੰ ਬਦਨਾਮ ਕਰਨ ਵਾਸਤੇ ਆਪਾਂ ਇਹ ਕੁਝ ਕਰਦੇ ਪਏ ਹਾਂ। ਅੱਜ ਤਾਂ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ। ਕੋਈ ਸਰਕਾਰ ਕੋਈ ਚੀਜ਼ ਜਿਹੜੀ ਆ ਉਹ ਕੋਈ ਕੋਈ ਪ੍ਰੂਵ ਕਰ ਸਕੀ ਆ?
ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵੇਖਦੇ ਹੋ ਤੁਸੀਂ? ਆਉਣ ਵਾਲਾ ਸਮਾਂ ਏਜੰਡਾ ਹੋਊਗਾ ਨਸ਼ਾ ਬੰਦ ਕਰਨ ਵਾਸਤੇ?
ਨਸ਼ਾ ਤੇ ਮੈਂ ਇਹ ਵੇਖ ਰਿਹਾ ਵੀ ਆਹ ਹੁਣ ਥੋੜੇ ਦਿਨ ਪਹਿਲਾਂ ਇੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੇ ਲੋਕ ਮਰ ਗਏ ਆ ਆਹ ਸੰਗਰੂਰ ਵਾਲੀ ਸਾਈਡ ਤੇ।
ਹੂੰ
ਹੈਂ, ਪਿਛਲੀ ਕਾਂਗਰਸ ਦੀ ਸਰਕਾਰ ਜਾਂ ਤਰਨਤਾਰਨ ਦੇ ਆਲੇ ਦੁਆਲੇ ਜਿਹੜਾ ਵਾ ਡੇਢ ਸੌ ਬੰਦਾ ਇੱਕ ਰਾਤ 'ਚ ਮਰ ਗਿਆ ਸੀ।
ਹੂੰ ਹੂੰ
ਇੱਥੇ ਤੁਸੀਂ ਇਹ ਵੇਖੋ ਵੀ ਇਹ ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਆ ਕੈਂਡੀਡੇਟ ਜਿਹੜਾ ਐਮਪੀ ਖਲੋਤਾ ਵਾ ਧਾਰੀਵਾਲ, ਉਹਦੀ ਸਟੇਜ ਦੇ ਉੱਤੇ ਵੇਖੋ, ਸੁਣਿਆ ਜੇ ਕੀ ਬੋਲਦਾ ਪਿਆ ਵੀ ਪੁਲਿਸ ਜਿਹੜੀ ਆ ਬੈਠੀ ਆ, ਇਹ ਨਸ਼ਾ ਵਿਕਾਉਂਦੀ ਪਈ ਆ, ਹਿੱਸੇ ਐਮਐਲਏ ਨੂੰ ਜਾਂਦੇ ਪਏ ਆ, ਮੈਨੂੰ ਪਤਾ।
ਹੂੰ ਹੂੰ
ਇਹ ਖੁਦ ਬੋਲਦਾ ਪਿਆ ਉਹਦੀ ਸਟੇਜ ਤੇ, ਜਿੱਥੋਂ ਉਹ ਆਪਣੀ ਕੈਂਡੀਡੇਟ ਜਿਹੜਾ ਪ੍ਰਚਾਰ ਮੰਤਰੀ ਆ, ਨਾਲੇ ਜਿਹੜਾ ਐਮਪੀ ਲੜਦਾ ਪਿਆ ਉੱਥੇ ਖੁੱਲ ਕੇ।
ਜਿੱਥੇ ਮੰਤਰੀ ਸਾਹਿਬ ਬੈਠੇ ਹੋਣ ਜਵਾਬ।
ਹੁਣ ਇਹਦੇ ਤੋਂ ਵੱਡਾ ਸਬੂਤ ਕੀ ਹੋ ਸਕਦਾ ਵੀ ਨਸ਼ਾ ਕੌਣ ਵਿਕਾ ਰਿਹਾ? ਜੇ ਉਹਨਾਂ ਦੀ ਸਰਕਾਰ ਦਾ ਬੰਦਾ ਹੀ ਕੋਈ ਕਵੇ ਤੇ ਇਹ ਤੋਂ ਵੱਡਾ ਕੋਈ ਸਬੂਤ ਹੋ ਸਕਦਾ? ਅੱਗੇ ਨਾਲੋਂ ਸੌ ਗੁਣਾ ਇਹ ਸਮਾਜਿਕ ਬੁਰਾਈ ਹੈ। ਇਹ ਪਹਿਲਾਂ ਵੀ ਸੀ, ਇਹ ਬੰਬਈ ਤੇ ਆਪਣਾ ਦਿੱਲੀ ਵਰਗੇ ਮਹਾਨਗਰਾਂ 'ਚ ਵੀ ਆ ਤੇ ਬਹੁਤ ਹਾਈ ਫਾਈ ਸੁਸਾਇਟੀ 'ਚ ਵੀ ਆ। ਇਸ ਸਮਾਜਿਕ ਬੁਰਾਈ ਨੂੰ ਨੌਜਵਾਨਾਂ ਨੂੰ ਬਚਾਉਣ ਵਾਸਤੇ ਇਹ ਜਿਹੜਾ ਸਾਡਾ ਏਜੰਡਾ ਸੀ ਨਾ ਰੁਜ਼ਗਾਰ ਕਾਰੋਬਾਰ ਦਾ, ਸਰਕਾਰ ਝੂਠ ਜਿੰਨਾ ਮਰਜ਼ੀ ਬੋਲਦੇ, ਸਰਕਾਰੀ ਨੌਕਰੀ ਘਰ ਘਰ ਕੋਈ ਕਿਸੇ ਨੂੰ ਦੇ ਸਕਦਾ, ਇਹ ਝੂਠ ਇਹਨਾਂ ਬੋਲਿਆ ਸੀ ਤੇ ਮਿਲ ਗਈ ਲੋਕਾਂ ਨੂੰ ਘਰ ਘਰ ਸਰਕਾਰੀ, ਜਿਹਦੇ ਕਰਕੇ ਲੋਕੀ ਭੱਜ ਕੇ ਇਹਨਾਂ ਦੇ ਪਿੱਛੇ ਗਏ ਝਾੜੂ ਵਾਲਿਆਂ ਦੇ, ਹੈਂ, ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ। ਇਹ ਝੂਠ ਆ। ਰੁਜ਼ਗਾਰ ਕਾਰੋਬਾਰ ਵਪਾਰ ਵੱਧ ਜੇ ਤੇ ਹਰ ਇੱਕ ਦੀ ਰੋਟੀ ਚੱਲਦੀ ਆ। ਸੱਤਰ ਪਰਸੈਂਟ ਰੋਟੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਆ ਨਾ ਲੋਕਾਂ ਦੀ, ਇਹ ਹੈਰੀਟੇਜ ਸਟਰੀਟ ਤੇ ਜਿਹੜੀਆਂ ਇਹ ਚੀਜ਼ਾਂ ਬਣਾਈਆਂ, ਜਿਹਦੇ ਕਰਕੇ ਦਸ ਗੁਣਾ ਟੂਰਿਸਟ ਵਧਿਆ, ਦਸ ਗੁਣਾ ਹੋਟਲ ਵਧੇ, ਰੈਸਟੋਰੈਂਟ ਵਧੇ, ਬਾਜ਼ਾਰ ਵਧੇ, ਦੁਕਾਨਾਂ ਵਧੀਆਂ, ਸ਼ਾਪਿੰਗ ਵਧੀ, ਸੱਤਰ ਪਰਸੈਂਟ ਰੋਟੀ ਚੱਲਦੀ ਪਈ ਆ।
ਬੀਜ।
ਤੇ ਜੇ ਇਹ ਬਾਕੀ ਟੂਰਿਜ਼ਮ ਸ਼ੁਰੂ ਹੁੰਦਾ, ਸਪੋਰਟਸ ਜਿਹਦਾ ਮੈਂ ਕਿਹਾ, ਮੈਡੀਕਲ ਟੂਰਿਜ਼ਮ ਸ਼ੁਰੂ ਹੋ ਜਾਂਦਾ, I T ਆ ਜਾਂਦਾ, ਟ੍ਰੇਡ ਜਿਹੜਾ ਵਾ ਇੰਡਸਟਰੀ ਟੂਰਿਜ਼ਮ ਸ਼ੁਰੂ ਹੋ ਜਾਂਦਾ, ਤੇ ਅੰਮ੍ਰਿਤਸਰ ਕਿੱਥੇ ਜਾਂਦਾ?